ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ ਆਪਣੀ ਮੰਗਾਂ ਨੂੰ ਲੈ ਕੇ, ਜਿਹਦੇ ਚੱਲਦਿਆਂ ਕੱਲ ਪਟਿਆਲੇ ਦੇ ਵਿੱਚ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ ਤੇ ਅੱਜ ਚੰਡੀਗੜ੍ਹ ਦੇ ਵਿੱਚ ਹਰਿਆਣੇ ਦੀ ਸਰਕਾਰ ਦੇ ਨਾਲ ਮੀਟਿੰਗ ਹੋਣੀ ਹੈ। ਜੋ ਕਿਸਾਨਾਂ ਨੂੰ ਹਰਿਆਣਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਸੀ, ਉਹਦੇ ਚੱਲਦੇ ਅੱਜ ਸਾਡੀ Swaran Singh Pandher ਨਾਲ ਗੱਲਬਾਤ ਹੋਈ ਹੈ। ਪੰਧੇਰ ਸਾਹਿਬ ਲਗਾਤਾਰ ਕਿਸਾਨ ਮੋਰਚੇ ਦੇ ਉੱਤੇ ਡਟੇ ਹੋਏ ਨੇ ਤੇ ਹੌਸਲੇ ਅੱਜ ਵੀ ਬੁਲੰਦ ਨੇ। ਅੱਜ ਕਿਸਾਨਾਂ ਵੱਲੋਂ ਜਿੱਥੇ ਰੇਲਾਂ ਰੋਕੀਆਂ ਜਾਣੀਆਂ ਸੀ, ਉਹ ਹੁਣ ਮੁਲਤਵੀ ਕਰ ਦਿੱਤਾ ਗਿਆ। ਕੱਲ ਤੇ ਗੱਲ ਚਲੀ ਗਈ ਹੈ ਜੀ, ਕੀ ਕਾਰਨ ਰਹੇ ਨੇ ਜੀ?
ਹਾਂ ਦੇਖੋ, ਕੱਲ ਜਿਹੜੀ ਪਟਿਆਲੇ ਮੀਟਿੰਗ ਹੋਈ ਸੀਗੀ ਉਹ ਪੰਜਾਬ ਸਰਕਾਰ ਦੇ ਅਧਿਕਾਰੀਆਂ ਨਾਲ ਸੀਗੀ।
ਜੀ,
ਉੱਥੇ ਬਿਜਲੀ ਪਾਣੀ ਵਾਲੀ ਸਮੱਸਿਆ ਤਾਂ ਸੋਲਵ ਕਰ ਲਈ ਫਿਰ ਚੰਡੀਗੜ੍ਹ ਮੀਟਿੰਗ ਸੀਗੀ ਵੀ ਹਰਿਆਣਾ ਪ੍ਰਸ਼ਾਸਨ ਨੇ ਜਿਹੜੀ ਕਮੇਟੀ ਬਣਾਈ ਹੋਈ ਆ, ਉਹ ਚ ਉੱਚ ਅਧਿਕਾਰੀਆਂ ਦੀ, ਉਹ ਮੀਟਿੰਗ ਕਰੂਗੀ ਠੀਕ ਆ, ਅੱਜ ਫਿਰ ਇੱਥੇ ਮੀਟਿੰਗ ਸੀਗੀ, ਇਸ ਕਰਕੇ ਉਹਨਾਂ ਵੱਲੋਂ ਰਿਕੁਐਸਟ ਸੀਗੀ ਵੀ ਸਾਨੂੰ ਇੱਕ ਦਿਨ ਦਾ ਟਾਈਮ ਦਿੱਤਾ ਜਾਵੇ ਤੋਂ ਮਸਲਾ ਤੇ ਹੱਲ ਕਰਨਾ ਮਤਲਬ ਸੀਗਾ, ਨਾ ਕਿ ਕੋਈ ਹੋਰ।
ਜੀ। ਜੀ। ਜੀ।
ਠੀਕ ਆ, ਤੋ ਅਸੀਂ ਆਖਿਆ ਕੋਈ ਨਹੀਂ, ਇੱਕ ਦਿਨ ਦਾ ਸਮਾਂ। ਦੇਖੋ ਅੱਜ ਸ਼ਾਮਾਂ ਨੂੰ ਅੱਜ ਉੱਥੇ ਮੀਟਿੰਗ ਚੱਲਣੀ ਆ 11:30 12 ਵਜੇ ਤੱਕ ਬਾਅਦ, ਤੇ ਅੱਜ ਕੀ ਨਿਬੜਦਾ ਚੰਡੀਗੜ੍ਹ ਦੀ ਮੀਟਿੰਗ 'ਚ।
ਜੀ ਜੀ ਜੀ। ਸੋ ਪਹਿਲਾਂ ਹੀ ਮੀਟਿੰਗ ਹੋਈ ਨਾ ਸਰਕਾਰ ਨਾਲ ਤੇ ਅੱਜ ਹੀ ਮੀਟਿੰਗ ਹੈ। ਲੱਗਦਾ ਪੰਧੇਰ ਸਾਹਿਬ ਕਿਤੇ ਨਾ ਕਿਤੇ ਸਰਕਾਰ ਥੋੜੀ ਢਲੀ ਹੈ ਮੰਗਾਂ ਮੰਨਣ ਨੂੰ ਲੈ ਕੇ ਜੀ?
ਹਾਂ ਦੇਖੋ, ਦੋ ਗੱਲਾਂ ਇਹਦੇ ਵਿੱਚ ਨਾ, ਜਿਹੜਾ ਅੰਦੋਲਨ ਦੀ ਬਾਇਓ ਪ੍ਰੋਡਕਟ ਆ ਜਿਹੜੇ ਗ੍ਰਿਫਤਾਰ ਕੀਤੇ ਹਰਿਆਣੇ ਵਾਲੇ ਕਿਸਾਨ ਆ, ਉਹ ਮੇਜਰ ਇਸ਼ੂ ਆ।
ਜੀ,
ਠੀਕ ਆ, ਬਾਕੀ ਜਿੱਥੋਂ ਤੱਕ ਸਰਕਾਰ ਨਾਲ ਕੇਂਦਰ ਨਾਲ ਮੰਗਾਂ ਦਾ ਸਵਾਲ ਹੈ, ਉਹ ਮੋਰਚਾ ਤੇ ਚੱਲਦਾ ਰਹੂਗਾ ਸ਼ਾਇਦ ਉਹਦੇ ਤੇ ਵੀ ਕੋਈ ਗੱਲ ਚੱਲੂਗੀ ਤੇ ਤੁਹਾਨੂੰ ਦੱਸਾਂਗੇ।
ਜੀ।
ਮੈਨੂੰ ਲੱਗਦਾ ਜਿਹੜੀ ਆਪਾਂ ਇਹ ਰੇਲਾਂ ਦਾ ਦਿੱਤਾ ਸੀਗਾ ਵੀ ਭਾਈ ਅਸੀਂ ਅੰਦੋਲਨ ਤੇਜ਼ ਕਰਾਂਗੇ ਆਪਣੀਆਂ ਮੰਗਾਂ ਨੂੰ ਵੀ, ਪਰ ਜਿਹੜੇ ਤੁਸੀਂ ਹਰਿਆਣੇ ਸਾਡੇ ਕਿਸਾਨ ਛਾਪਾ ਮਾਰ ਕੇ ਫੜ ਰਹੇ ਜੇ ਇਹ ਠੀਕ ਨਹੀਂ ਹੈਗਾ।
ਜੀ,
ਇਹਦੇ ਵਾਸਤੇ ਸੀਗਾ। ਹੁਣ ਦੇਖਦੇ ਇੱਥੇ ਕੀ ਗੱਲਬਾਤ ਆਉਂਦੀ ਆ ਅੱਗੇ।
ਜੀ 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 ਇਹ ਦੋਵੇਂ ਮੁੱਦੇ ਵੱਖਰੇ ਵੱਖਰੇ ਨੇ ਜੀ। ਇਹ ਗ੍ਰਿਫਤਾਰੀ ਨੂੰ ਲੈ ਕੇ ਮੀਟਿੰਗ ਚੱਲੀ ਗਈ ਜੀ।
ਹਾਂ, ਗ੍ਰਿਫਤਾਰੀ ਨੂੰ ਲੈ ਕੇ, ਕਿਉਂਕਿ ਜਿਹੜਾ ਵਿੱਚ ਗੱਲਬਾਤ ਉਹ ਹੋ ਸਕਦੀ ਕੋਈ ਅਧਿਕਾਰੀਆਂ ਨਾਲ ਗੱਲਬਾਤ, ਇਸ ਕਿਸਮ ਦੀ ਕੋਈ ਕੋਡ ਆਫ ਕੰਡਕਟ ਆ, ਜੇ ਇਸ ਕਿਸਮ ਦੀ ਕੋਈ ਗੱਲ ਹੋਈ ਤਾਂ ਜ਼ਰੂਰ ਸ਼ੇਅਰ ਕਰਾਂਗੇ। ਅਸਲ ਵਿੱਚ ਗ੍ਰਿਫਤਾਰੀਆਂ ਨੂੰ ਲੈ ਕੇ ਗੱਲਬਾਤ ਜਾ ਰਹੀ ਆ
ਜੀ। ਧੰਨਵਾਦ ਜੀ। ਸੋ ਜਿਵੇਂ ਤੁਸੀਂ ਸੁਣਿਆ, Swaran Singh Pandher ਵੱਲੋਂ ਕਿਹਾ ਗਿਆ ਕਿ ਅਸੀਂ ਅੱਜ ਰੇਲਾਂ ਰੋਕਣੀਆਂ ਸੀ, ਪਰ ਸਰਕਾਰ ਨੇ ਸਾਡੇ ਤੋਂ ਸਮਾਂ ਮੰਗਿਆ, ਗੱਲਬਾਤ ਚੱਲ ਰਹੀ ਹੈ, ਇਸ ਲਈ ਅਸੀਂ ਇੱਕ ਦਿਨ ਲਈ ਉਹ ਮੁਲਤਵੀ ਕਰ ਦਿੱਤਾ। ਹੁਣ ਵੇਖਣਾ ਹੋਵੇਗਾ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ ਮੰਨਦੀ, ਤਾਂ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।